ਜੀ ਮਮਦੋਟ ਥਾਣੇ।
ਜਿਹੜੀ ਸਾਡੀ ਫ਼ਿਰੋਜ਼ਪੁਰ ਪੁਲੀਸ ਨੂੰ ਬਹੁਤ ਵਧੀਆ ਜਿਹੜੀ ਅ, ਇੱਕ ਪ੍ਰਾਪਤੀ ਹੋਈ ਹੈ, ਜਿਹਦੇ ਵਿੱਚ ਇੱਕ ਬੰਦੇ ਨੂੰ ਅ, ਸਾਜਨ, ਉਮਰ ਬਾਈ ਸਾਲ, ਪੁੱਤਰ ਗੁਰਮੇਜ, ਵਾਸੀ ਕੜਮਾ, ਥਾਣਾ ਮਮਦੋਟ, ਇਹਨੂੰ ਗ੍ਰਿਫਤਾਰ ਕਰਕੇ ਇਹਦੇ ਪਾਸੋਂ ਦੋ ਪਿਸਟਲ, ਅ, ਇੱਕ ਪਿਸਟਲ ਨੌਂ ਐਮ ਐਮ ਵਿਦ ਮੈਗਜ਼ੀਨ, ਇੱਕ ਮੈਗਜ਼ੀਨ, ਇੱਕ ਪਿਸਟਲ ਤੀਹ ਬੋਰ, ਦੋ ਮੈਗਜ਼ੀਨ ਸਮੇਤ ਦੋ ਕਾਰਤੂਸ ਜਿੰਦਾ, ਇਹ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ। ਇੱਕ ਗਲੌਕ ਪਿਸਟਲ ਹੈ ਤੇ ਇੱਕ ਜਿਹੜਾ ਨੌਂ ਐਮ ਐਮ ਪਿਸਟਲ ਹੈ। ਇਹ ਜਿਹੜੇ ਉਹ ਬਰੇਟਾ ਹੈ, ਹਾਂ, ਦੂਸਰਾ ਬਰੇਟਾ ਪਿਸਟਲ ਹੈ, ਬਰੇਟਾ ਕੰਪਨੀ ਦਾ। ਤੇ ਇਹ ਇਸ ਤੋਂ ਇੱਕ ਨਾਈ ਦੀ ਦੁਕਾਨ ਇਹਦੀ ਹੈਗੀ ਹੈ ਅ, ਬੰਦੇ ਦੀ, ਸਾਜਨ ਦੀ। ਤੇ ਇਸ ਦੇ ਨਾਲ ਜਿਹੜੀ ਪੁੱਛਗਿੱਛ ਦੌਰਾਨ ਹੋਰ ਵੀ ਪਤਾ ਲੱਗਿਆ ਵੀ ਇਸ ਦੇ ਨਾਲ ਸਾਥੀ ਵੀ ਹੈ ਇੱਕ, ਉਹ ਇਸ ਸਮੇਂ ਫਰਾਰ ਹੈ ਤੇ ਉਹਦਾ ਸਾਨੂੰ ਟੀਮਸ ਉਹਦੇ ਪਿੱਛੇ ਲਾਈਆਂ ਹੋਈਆਂ, ਅਸੀਂ ਜਲਦ ਉਹਨੂੰ ਫੜ ਲਾਂਗੇ।
ਸਰ, ਇਹ ਇਸ ਤਰ੍ਹਾਂ ਕੀ ਵਾਰਦਾਤ ਨੂੰ ਕੋਈ ਅੰਜਾਮ ਦੇਣਾ ਸੀ ਜਾਂ ਕੀ?
ਅ, ਇਹਦੀ ਪੁੱਛਗਿੱਛ ਚੱਲ ਰਹੀ ਹੈ ਜੀ ਤੇ ਇਹਨਾਂ ਨੂੰ ਪਿਸਟਲ ਜੇ ਇਹ ਨਜਾਇਜ਼ ਹਥਿਆਰ ਰੱਖੇ ਆ, ਕੋਈ ਇਹਦੀ ਦੁਰਵਰਤੋਂ ਕਰਨ ਵਾਸਤੇ ਰੱਖੇ ਆ, ਤੇ ਬਾਕੀ ਜਿਹੜੇ ਸਪੈਸੀਫਿਕ ਇਹਨਾਂ ਨੇ ਕੀ ਕਰਨਾ ਸੀ, ਇਹਨਾਂ ਤੇ ਜਿਹੜਾ ਇੱਕ ਹੋਰ ਸਾਥੀ ਆ ਉਸ ਦੇ ਉੱਪਰ ਕਾਫੀ ਲੁੱਟ ਖੋਹ ਦੇ ਤੇ ਹੋਰ ਪਰਚੇ ਦਰਜ ਹੈ, ਜਿਹਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਇਹ
ਸਰ, ਇਹਦੇ ਤੇ ਕੋਈ ਸਾਜਨ ਤੇ ਕੋਈ ਪਹਿਲਾਂ ਵੀ ਰਜਿਸਟਰਡ ਕੋਈ ਕ੍ਰਿਮੀਨਲ ਰਿਕਾਰਡ ਹੈ?
ਸਾ- ਇਹਦੇ ਇਹਦੇ ਤੇ ਪਹਿਲਾਂ ਕੋਈ, ਇਹਦੇ ਤੇ ਨਹੀਂ ਹੈ, ਪਹਿਲਾਂ ਨਹੀਂ।
ਸਰ, ਇਹ ਏਰੀਆ ਸਰਹੱਦੀ ਹੋਣ ਕਰਕੇ ਪਾਕਿਸਤਾਨ ਤੋਂ ਆਏ ਹੋਣਗੇ, ਕਿੱਥੋਂ ਲਿਆਂਦੇ ਹੋਣਗੇ?
ਇਹ ਜੀ ਜਿਹੜੇ ਇਹ ਅ, ਬਾਹਰਲੇ ਹੀ ਆ, ਪਾਕਿਸਤਾਨ ਤੋਂ ਹੀ ਆਏ ਹੋਣੇ, ਨਜਾਇਜ਼ ਅ, ਹਥਿਆਰ ਹੈ ਤੇ ਇਹ ਸਾਡੀ ਉਹ ਤੋਂ ਪੁੱਛਗਿੱਛ ਚੱਲ ਰਹੀ ਹੈ। ਜਿਹੜਾ ਦੂਸਰਾ ਸਾਥੀ ਹੈ ਉਸਨੇ ਉਹ ਉਸ ਨੂੰ ਜ਼ਿਆਦਾ ਇਸ ਸੰਬੰਧੀ ਜਿਹੜੀ ਪਤਾ ਹੈ ਤੇ ਉਹਦੀ ਜਦੋਂ ਅਸੀਂ ਅਰੈਸਟ ਕਰਾਂਗੇ, ਉਸ ਦੀ ਪੁੱਛਗਿੱਛ ਤੋਂ ਹੋਰ ਗੱਲਾਂ ਸਾਹਮਣੇ ਆਉਣਗੀਆਂ। ਇਹਨੇ ਜਿਹੜੀਆਂ ਦੱਸੀਆਂ, ਉਹਦਾ ਸਾਥੀ ਨੂੰ ਅਸੀਂ ਨਾਮਜ਼ਦ ਕੀਤਾ ਹੋਇਆ ਤੇ ਉਸ ਨੂੰ ਜਲਦ ਅਸੀਂ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਨਾਈ ਦੀ ਦੁਕਾਨ ਜਿਹੜੀ ਚਲਾਇਆ ਸੀ, ਨਾਈ ਦੀ ਦੁਕਾਨ ਦੇ ਵਿੱਚ ਹੀ ਰੱਖਿਆ ਹੋਇਆ ਹਥਿਆਰ ਸੀਗਾ ਤਾਂ ਕੀ ਮਨਸੂਬਾ ਕੀ ਸੀ ਸਰ?
ਇਸ ਨੂੰ ਜੀ ਬਾਅਦ ਦੇ ਵਿੱਚ ਜਿਹੜੀ ਇਹ ਇਹ ਉੱਥੇ ਨਾਈ ਦੀ ਦੁਕਾਨ ਤੇ ਨਹੀਂ ਰੱਖਿਆ ਸੀ, ਇਸ ਦੇ ਔਨ his person ਇਹਦੇ ਕੋਲੋਂ ਇਹਦੇ ਡੱਬ ਦੇ ਵਿੱਚ ਪਿਸਤੌਲ ਸੀਗੇ। ਜਦੋਂ ਸ਼ੱਕ ਪੈਣ ਤੇ ਤਲਾਸ਼ੀ ਲਈ, ਇਨਫੋਰਮੇਸ਼ਨ ਵੀ ਸੀ ਤੇ ਤਲਾਸ਼ੀ ਲੈਣ ਤੋਂ ਇਹ ਚੀਜ਼ਾਂ, ਇਹ ਦੋਨੇ ਪਿਸਟਲ ਰਿਕਵਰ ਹੋਏ।
ਸਰ, ਨੌਜਵਾਨ ਪੀੜ੍ਹੀ ਹੀ ਅਕਸਰ ਦੇਖਿਆ, ਉੱਨੀ ਸਾਲ, ਵੀਹ ਸਾਲ, ਬਾਈ ਸਾਲ, ਪੱਚੀ ਸਾਲ, ਸਾਰੇ ਨੌਜਵਾਨ ਉਮਰ ਕੋਈ ਨਸ਼ੇ 'ਚ ਹੈ, ਕੋਈ ਪਿਸਤੌਲ ਰਿਵਾਲਵਰ ਕਵਰ ਹੋ ਰਹੀ ਹੈ। ਕੀ ਲੱਗਦਾ ਸਰ ਵੀ ਕਿੱਧਰ ਨੂੰ ਜਾ ਰਹੀ ਹੈ ਸਾਡੀ ਪੀੜ੍ਹੀ?
ਅ, ਬਿਲਕੁਲ ਜੀ, ਇਹ ਜਿਹੜਾ ਇਹ ਛੇਤੀ ਅਮੀਰ ਹੋਣ ਦੀ ਲਾਲਚ ਲਾਲਸਾ ਦੇ ਵਿੱਚ ਇਹ ਐਸਾ ਕੰਮ ਕਰੀ ਜਾਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਇਸ ਦੇ ਨਤੀਜੇ ਮਾੜੇ ਆ, ਹੁਣ ਜੇਲ੍ਹ ਕੱਟਣੀ ਪਊਗੀ, ਇਹਦੀ ਨੌਜਵਾਨੀ ਜੇਲ੍ਹ ਚਲੀ ਜਾਣੀ। ਤੇ ਇਸ ਕਰਕੇ ਮੈਂ ਇਹੀ ਸਾਰਿਆਂ ਵਾਸਤੇ, ਜਿਹੜੇ ਨੌਜਵਾਨਾਂ ਵਾਸਤੇ ਤੇ ਉਹਨਾਂ ਦੇ ਮਾਪੇ ਵਾਸਤੇ ਇਹੀ ਮੈਸੇਜ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ, ਅਜਿਹੀਆਂ ਜਿਹੜੀਆਂ ਇਲੀਗਲ ਗਤੀਵਿਧੀਆਂ ਉਹਦੇ ਵਿੱਚ ਇਹਨਾਂ ਨੂੰ ਨਾ ਸ਼ੁਮਾਰ ਕਰਨ ਦੇਣ। Thank you.
Thank you.